Sarbjit sangrurvi ਦੀ ਕਵਿਤਾ ਹੋ ਜਾਵੇ ਇਨਸਾਨ ਆਮ। ਹੋ ਜਾਵੇ ਇਨਸਾਨ ਆਮ ਬਦਨਾਮ ਮੁਹੱਬਤ ਵਿੱਚ, ਮੁਹੱਬਤ ਸਦਾ ਪਾਕ ਰਹਿੰਦੀ, ਮੁਹੱਬਤ ਸਦਾ ਪਾਕ ਰਹਿੰਦੀ, ਕਦੇ ਬਦਨਾਮ ਨਹੀਂ ਹੁੰਦੀ, ਕਦੇ ਬਦਨਾਮ ਨਹੀਂ ਹੁੰਦੀ। ਹੋ ਜਾਵੇ ਕਿਸੇ ਨੂੰ ਕਿਸੇ ਨਾਲ ਜੇਕਰ ਮੁਹੱਬਤ ਤਾਂ, ਹੋ ਜਾਵੇ ਕਿਸੇ ਨੂੰ ਕਿਸੇ ਨਾਲ ਜੇਕਰ ਮੁਹੱਬਤ ਤਾਂ, ਹੋ ਜਾਂਦੀ ਏ ਖਾਸ ਜ਼ਿੰਦਗੀ, ਆਮ ਨਹੀਂ ਹੁੰਦੀ, ਆਮ ਨਹੀਂ ਹੁੰਦੀ। ਨਾਲ ਮਹਿਬੂਬ ਹਰ ਪਲ, ਨਾਲ ਮਹਿਬੂਬ ਹਰ ਪਲ ਰੋਸ਼ਨ ਖੁਸ਼ਗਵਾਰ ਹੁੰਦਾ ਏ, ਦਿਨ ਖਿੜਿਆ ਰਹਿੰਦਾ ਏ, ਦਿਨ ਖਿੜਿਆ ਰਹਿੰਦਾ ਏ, ਦਿਨ ਖਿੜਿਆ ਰਹਿੰਦਾ ਏ, ਸ਼ਾਮ ਨਹੀਂ ਹੁੰਦੀ, ਸ਼ਾਮ ਨਹੀਂ ਹੁੰਦੀ। ਕਰੇ ਮੁਹੱਬਤ ਕੋਈ ਜ਼ਿਕਰ ਹੁੰਦਾ, ਲੜੇ ਮਰੇ ਕੋਈ, ਜ਼ਿਕਰ ਕਰਦੀ ਖੁੱਲ੍ਹ ਕੇ ਕਦੇ ਵੀ ਆਵਾਮ ਨਹੀਂ ਹੁੰਦੀ। ਕਰੇ ਮੁਹੱਬਤ ਕੋਈ, ਕਰੇ ਮੁਹੱਬਤ ਕੋਈ।